ਲਓ ਵੀ ਮਿੱਤਰੋ, ਕਹਿੰਦੇ ਫਿਰ ਕਰੋ ਨੋਟ। ਅੱਜ ਇੱਕ ਆਪਾਂ ਫੇਰ ਨਵੇਂ ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆਂ। ਗੱਲ ਕਰਦੇ ਆ ਆਪਾਂ ਅੱਜ ਜਿੱਥੇ ਕਹਿੰਦੇ ਸਿਰੇ ਦਾ ਟੂਰਨਾਮੈਂਟ ਹੋਇਆ, ਸਿਰੇ ਸਿਰੇ ਦੇ ਪਲੇਅਰ ਖੇਡੇ ਸਾਰੇ, ਤੇ ਪਿੰਡ ਸੀਗਾ Kailash, ਡਿਸਟ੍ਰਿਕਟ Ferozepur ਦੇ ਵਿੱਚ, ਜਿੱਥੇ ਸਿਰੇ ਦਾ ਟੂਰਨਾਮੈਂਟ ਹੋਇਆ। ਜੇ ਆਪਾਂ ਗੱਲ ਕਰੀਏ ਅੱਜ ਦੇ ਟੂਰਨਾਮੈਂਟ ਦੀ, ਤਾਂ ਉਸ ਤੋਂ ਪਹਿਲਾਂ ਜਿਹੜਾ ਕੋਈ ਮੇਰਾ ਵੀਰ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖਦਾ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਆਪਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਕਿਉਂਕਿ ਕਬੱਡੀ ਦੀ ਜਿਹੜੀ ਅਪਡੇਟ ਹੁੰਦੀ ਹੈ ਉਹ ਆਪਾਂ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਣੇ ਰਹਿੰਦੇ ਆ। ਗੱਲ ਕਰਦੇ ਹਾਂ ਆਪਾਂ ਪਿੰਡ Kailash, ਡਿਸਟ੍ਰਿਕਟ Ferozepur ਦੇ ਵਿੱਚ, ਜਿੱਥੇ ਸਿਰੇ ਦਾ ਟੂਰਨਾਮੈਂਟ ਹੋਇਆ। ਤੇ ਜੇ ਗੱਲ ਕਰੀਏ ਅੱਜ ਦੇ ਆਪਾਂ ਫਾਈਨਲ ਮੈਚ ਦੀ, ਫਾਈਨਲ ਮੈਚ ਸੀਗਾ ਜੋਗੇਵਾਲਾ ਤੇ ਬੁੱਟਰ ਦੀ ਟੀਮ ਦੇ ਵਿੱਚ। ਬਹੁਤ ਤਕੜਾ ਮੈਚ ਹੋਇਆ, ਪੂਰੇ ਕੁੰਡੀਆਂ ਦੇ ਸਿੰਗ ਫਸੇ, ਸਾਰੇ ਮੈਚ ਹੀ ਯਾਨੀ ਕਿ ਤਕਰੀਬਨ ਬਹੁਤ ਵਧੀਆ ਹੋਏ ਸੀ। ਤੇ ਨੰਬਰਾਂ ਦੀ ਗੱਲ ਕਰੀਏ ਤਾਂ ਜੋਗੇ ਵਾਲੇ ਦੇ ਨੰਬਰ ਰਹੇ 15 ਤੇ ਬੁੱਟਰ ਦੇ ਨੰਬਰ ਹੈ 12.5। ਪਹਿਲੇ ਨੰਬਰ ਤੇ ਟੀਮ ਰਹੀ ਜੋਗੇ ਵਾਲਾ, ਦੂਜੇ ਨੰਬਰ ਤੇ ਟੀਮ ਰਹੀ ਬੁੱਟਰ। ਇੱਥੇ ਜਿਹੜਾ ਪਹਿਲਾ ਇਨਾਮ ਸੀ ਉਹ ਲੱਖ ਰੁਪਇਆ ਸੀਗਾ, ਦੂਜਾ ਇਨਾਮ ਸੀਗਾ 71,000 ਰੁਪਇਆ। ਬੈਸਟਾਂ ਦੇ ਲਈ ਇੱਥੇ ਕੁਝ ਨਹੀਂ ਸੀਗਾ। ਟੀਮ ਦੇ ਪਲੇਅਰ ਖੇਡਦੇ ਸੀ, ਬੁੱਟਰ ਦੀ ਟੀਮ 'ਚ ਖੇਡਦੇ ਸੁੱਖਾ ਬੁੱਟਰ, ਰੋਮੀ ਲੋਹਾਰੇ ਵਾਲਾ, ਅਮਰਤ ਮਾਧੋਪੁਰ ਵਾਲਾ, ਰਮਜਾਨ ਗੋਰਾ ਬੁੱਟਰ ਸੀਗਾ, ਸੱਤੂ ਸੁਰਖਪੁਰ ਵਾਲਾ ਸੀਗਾ। ਤੇ ਜੇ ਜੋਗੇ ਵਾਲੇ ਦੀ ਟੀਮ ਦੀ ਗੱਲ ਕਰੀਏ ਤਾਂ ਸੋਨਾ ਜੋਗੇ ਵਾਲੀਆ, ਰੂਪਾ ਜੋਗੇ ਵਾਲੀਆ, ਅਰਜਨ ਗਗੜੇ ਵਾਲਾ, ਰਾਜੂ ਭਾਊ ਘਾਂਗਾ, ਬਿੰਦੂ ਸਵਾਹ ਵਾਲਾ ਰੇਡਰ, ਬਾਲਮ ਧੂਰਕੋਟ ਰਣਸੀਹ ਵਾਲਾ ਰੇਡਰ। ਇਹ ਸਿਰੇ ਦੇ ਟੌਪ ਦੇ ਟੀਮ ਸੀਗੀਆਂ ਤੇ ਸਿਰੇ ਦਾ ਮੈਚ ਹੋਇਆ। ਕਿਵੇਂ ਲੱਗਿਆ ਪਰ ਤੁਹਾਨੂੰ ਇਹ ਅੱਜ ਦਾ ਟੂਰਨਾਮੈਂਟ, ਕਮੈਂਟ ਬਾਕਸ ਜ਼ਰੂਰ ਦੱਸਿਓ। ਤੇ ਆਪਣੀ ਅਪਡੇਟ ਵਧੀਆ ਲੱਗਦੀ ਹੁੰਦੀ ਹੈ ਤੇ ਹੋਰ ਕਬੱਡੀ ਦੀ ਅਪਡੇਟ ਤੇ ਇੰਟਰਵਿਊਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਆ ਜਿਹੜਾ ਉਹ ਆਲ ਤੇ ਪ੍ਰੈਸ ਕਰ ਲਓ।